ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਵਿੱਚ। ਦੋਸਤੋ, ਲੌਂਗ ਦੀ ਵਰਤੋਂ ਲੋਕ ਸਦੀਆਂ ਤੋਂ ਹੀ ਕਰਦੇ ਆ ਰਹੇ ਨੇ। ਲੌਂਗ ਦਾ ਇੱਕ ਨਿੱਕਾ ਜਿਹਾ ਉਪਾਅ ਕਰਕੇ ਲੋਕ ਆਪਣੇ ਘਰਾਂ ਦੇ ਵਿੱਚ ਕੁਬੇਰ ਦਾ ਖਜ਼ਾਨਾ ਲਿਆ ਰਹੇ ਨੇ। ਤੁਹਾਨੂੰ ਇਹ ਸੁਣ ਕੇ ਬਹੁਤ ਹੀ ਹੈਰਾਨੀ ਹੋਵੇਗੀ ਕਿ ਲੌਂਗ ਦਾ ਇੱਕ ਛੋਟਾ ਜਿਹਾ ਉਪਾਅ ਆਪਣੇ ਘਰ ਦੇ ਵਿੱਚ ਕਿਵੇਂ ਪੈਸਾ ਲਿਆ ਸਕਦਾ ਹੈ। ਪਰ ਇਹ ਗੱਲ ਸੱਚ ਹੈ ਦੋਸਤੋ, ਅੱਜ ਕੱਲ੍ਹ ਬਹੁਤ ਲੋਕ ਇਸ ਉਪਾਅ ਨੂੰ ਕਰਕੇ ਆਪਣੇ ਘਰ ਪੈਸੇ ਦੀ ਵਰਖਾ ਕਰਵਾ ਰਹੇ ਨੇ। ਉਹਨਾਂ ਦੇ ਘਰ ਹਮੇਸ਼ਾ ਤਰੱਕੀਆਂ ਕਰਦੇ ਨੇ ਅਤੇ ਉਹਨਾਂ ਦੇ ਘਰ ਪੈਸੇ ਦੀ ਕਦੇ ਵੀ ਥੋੜ੍ਹ ਨਹੀਂ ਰਹਿੰਦੀ। ਜਿਹੜੇ ਲੋਕ ਇਸ ਉਪਾਅ ਦੀ ਵਰਤੋਂ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਲਿਆ ਰਹੇ ਨੇ। ਦੋਸਤੋ, ਸਾਡੇ ਪੁਰਾਣੇ ਬਜ਼ੁਰਗ ਨੇ, ਉਹ ਤਾਂ ਇਸ ਉਪਾਅ ਬਾਰੇ ਜ਼ਰੂਰ ਜਾਣਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਲੌਂਗ ਦੇ ਇੱਕ ਛੋਟੇ ਜਿਹੇ ਉਪਾਅ ਨਾਲ ਆਪਣੇ ਘਰ ਦੀ ਗਰੀਬੀ, ਘਰ ਦੀ ਬਿਮਾਰੀ ਅਤੇ ਆਰਥਿਕ ਸਥਿਤੀ ਨੂੰ ਸਹੀ ਕੀਤਾ ਜਾ ਸਕਦਾ ਹੈ। ਦੋਸਤੋ, ਆਪਣੀ ਵੀਡੀਓ ਦੇ ਨਾਲ ਬਣੇ ਰਹਿਓ, ਵੀਡੀਓ ਨੂੰ ਜ਼ਰੂਰ ਪੂਰਾ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਵੀਡੀਓ ਦੇ ਨਾਲ ਬਣੇ ਰਹਿਓ, ਆਪਾਂ ਤੁਹਾਨੂੰ ਇਹ ਉਪਾਅ ਕਿਵੇਂ ਕਰਨਾ ਹੈ ਇਸ ਦੀ ਪੂਰੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਦੋਸਤੋ, ਆਪਾਂ ਗੱਲ ਕਰਾਂਗੇ ਜਿਨ੍ਹਾਂ ਲੋਕਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਜਾਂ ਨੀਂਦ ਦੇ ਵਿੱਚ ਬਹੁਤ ਮਾੜੇ ਅਤੇ ਬੁਰੇ ਸੁਪਨੇ ਆਉਂਦੇ ਨੇ, ਤਾਂ ਆਪਾਂ ਗੱਲ ਕਰਾਂਗੇ ਕਿ ਉਹ ਇਸ ਉਪਾਅ ਨੂੰ ਕਿਵੇਂ ਕਰ ਸਕਦੇ ਨੇ ਅਤੇ ਆਪਣੀ ਜੋ ਤੰਗੀ ਨੂੰ ਕਿਵੇਂ ਦੂਰ ਕਰ ਸਕਦੇ ਨੇ। ਤਾਂ ਤੁਸੀਂ ਕਰਨਾ ਕੀ ਹੈ ਦੋਸਤੋ, ਜਿਸ ਇਨਸਾਨ ਨੂੰ ਨੀਂਦ ਨਾ ਆਉਂਦੀ ਹੋਵੇ ਜਾਂ ਫਿਰ ਗੂੜ੍ਹੀ ਨੀਂਦ ਨਾ ਆਉਂਦੀ ਹੋਵੇ, ਉਸਨੇ ਕਰਨਾ ਕੀ ਹੈ, 2 ਲੌਂਗ ਲੈ ਕੇ ਆਪਣੇ ਸਿਰਹਾਣੇ ਥੱਲੇ ਰੱਖਣੇ ਨੇ ਅਤੇ ਰਾਤ ਨੂੰ ਸੌਂ ਜਾਣਾ। ਕਿਉਂਕਿ ਦੋਸਤੋ, ਜ਼ਿੰਦਗੀ ਦੇ ਵਿੱਚ ਨੀਂਦ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਕਿਸੇ ਵੀ ਇਨਸਾਨ ਨੂੰ ਗੂੜ੍ਹੀ ਅਤੇ ਵਧੀਆ ਨੀਂਦ ਨਹੀਂ ਆਉਂਦੀ ਤਾਂ ਉਸਦਾ ਸੁਭਾਅ ਵੀ ਚਿੜਚਿੜਾ ਹੋ ਜਾਂਦਾ ਹੈ ਅਤੇ ਉਸਦਾ ਕਾਰੋਬਾਰ ਵੀ ਘੱਟ ਚੱਲਦਾ ਹੈ, ਕਿਉਂਕਿ ਉਸਦਾ ਮਨ ਕਿਸੇ ਵੀ ਕੰਮ ਦੇ ਵਿੱਚ ਲੱਗ ਹੀ ਨਹੀਂ ਪਾਉਂਦਾ। ਕਿਉਂਕਿ ਦੋਸਤੋ, ਜਦ ਆਪਾਂ ਨੂੰ ਰਾਤ ਨੂੰ ਗੂੜ੍ਹੀ ਨੀਂਦ ਨਹੀਂ ਆਉਂਦੀ ਤਾਂ ਇਸ ਦਾ ਕਾਰਨ ਕੀ ਹੁੰਦਾ ਹੈ, ਜਿਹੜੀ ਆਪਣੀ ਨੈਗੇਟਿਵ ਐਨਰਜੀ ਹੁੰਦੀ ਹੈ ਉਹ ਰਾਤ ਨੂੰ ਸੌਣ ਸਮੇਂ ਆਪਣੇ ਆਲੇ ਦੁਆਲੇ ਘੁੰਮਦੀ ਰਹਿੰਦੀ ਹੈ, ਤਾਂ ਕਰਕੇ ਆਪਾਂ ਨੂੰ ਗੂੜ੍ਹੀ ਨੀਂਦ ਨਹੀਂ ਆ ਪਾਉਂਦੀ। ਤਾਂ ਇਸ ਲੌਂਗ ਦਾ ਕੰਮ ਕੀ ਹੁੰਦਾ ਹੈ, ਜਿਹੜਾ ਇਹ ਲੌਂਗ ਹੈ ਇਸ ਜੋ ਨੈਗੇਟਿਵ ਐਨਰਜੀ ਨੂੰ ਬਹੁਤ ਦੂਰ ਭਜਾ ਦਿੰਦਾ ਹੈ, ਇਸ ਕਰਕੇ ਆਪਾਂ ਨੂੰ ਗੂੜ੍ਹੀ ਨੀਂਦ ਆਉਣ ਲੱਗ ਜਾਂਦੀ ਹੈ। ਲੌਂਗ ਨੂੰ ਸਿਰਹਾਣੇ ਥੱਲੇ ਰੱਖਣ ਦੇ ਨਾਲ ਦੋਸਤੋ, ਨਾ ਤਾਂ ਆਪਾਂ ਨੂੰ ਭੈੜੇ ਸੁਪਨੇ ਆਉਣਗੇ, ਆਪਾਂ ਨੂੰ ਨੀਂਦ ਵੀ ਵਧੀਆ ਆਵੇਗੀ ਅਤੇ ਲੌਂਗ ਇੱਕ ਸਿਰਹਾਣੇ ਥੱਲੇ ਪਏ ਆਪਣੇ ਸਰੀਰ ਨੂੰ ਪੋਜ਼ੀਟਿਵ ਐਨਰਜੀ ਛੱਡਦੇ ਰਹਿਣਗੇ, ਜਿਸ ਨਾਲ ਨੈਗੇਟਿਵ ਐਨਰਜੀ ਆਪਣੇ ਤੋਂ ਬਹੁਤ ਦੂਰ ਰਹੇਗੀ। ਜਦੋਂ ਆਪਾਂ ਸੁਬਾਹ ਉੱਠਣਾ ਦੋਸਤੋ, ਜਿਹੜੇ ਲੌਂਗ ਆਪਾਂ ਰਾਤ ਨੂੰ ਸਿਰਹਾਣੇ ਥੱਲੇ ਰੱਖ ਕੇ ਸੌਂਏ ਸੀ, ਆਪਾਂ ਨੇ ਉਹਨਾਂ ਦਾ ਕਰਨਾ ਕੀ ਹੈ, ਆਪਣੇ ਘਰ ਦੇ ਨੇੜੇ ਅਗਰ ਕੋਈ ਵੀ ਤਲਾਬ ਹੈ, ਨਹਿਰ ਹੈ ਜਾਂ ਨਦੀ ਹੈ, ਆਪਾਂ ਇਹ ਲੌਂਗ ਨੂੰ ਉਠਾ ਕੇ ਉਸ ਨਦੀ ਦੇ ਵਿੱਚ ਜਲ ਪ੍ਰਵਾਹ ਕਰ ਦੇਣਾ ਹੈ।
ਇਸ ਤੋਂ ਬਾਅਦ ਦੋਸਤੋ, ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਜਿਨ੍ਹਾਂ ਘਰਾਂ ਦੇ ਵਿੱਚ ਪੈਸੇ ਨੂੰ ਲੈ ਕੇ ਬਹੁਤ ਹੀ ਤੰਗੀ ਪਰੇਸ਼ਾਨੀ ਹੈ, ਜਿਨ੍ਹਾਂ ਦੀ ਆਰਥਿਕ ਸਥਿਤੀ ਬਹੁਤ ਮਾੜੀ ਹੈ, ਤਾਂ ਉਹ ਲੌਂਗ ਨੂੰ ਕਿਸ ਤਰ੍ਹਾਂ ਵਰਤ ਸਕਦੇ ਹਨ, ਇਹ ਉਪਾਅ ਨੂੰ ਕਿਵੇਂ ਕਰ ਸਕਦੇ ਹਨ। ਤੁਸੀਂ ਨੇ ਕਰਨਾ ਕੀ ਹੈ ਦੋਸਤੋ, ਤੁਸੀਂ 108 ਲੌਂਗ ਲੈਣੇ ਨੇ ਅਤੇ ਕਿਸੇ ਵੀ ਦੁਕਾਨ ਤੋਂ ਤੁਸੀਂ ਇਹ 108 ਲੌਂਗ ਲਿਆ ਕੇ ਉਸਦੀ ਇੱਕ ਮਾਲਾ ਬਣਾ ਲੈਣੀ ਹੈ। ਤੁਸੀਂ ਧਾਗੇ ਦੇ ਨਾਲ ਪਿਰੋ ਕੇ ਇੱਕ ਮਾਲਾ ਤਿਆਰ ਕਰੋ 108 ਲੌਂਗਾਂ ਦੀ। ਦੋਸਤੋ, ਜਿਹੜੀ ਇਹ ਤੁਸੀਂ ਮਾਲਾ ਤਿਆਰ ਕੀਤੀ ਹੈ, ਇਸ ਨੂੰ ਤੁਸੀਂ ਕਰਨਾ ਕੀ ਹੈ, ਆਪਣੇ ਘਰ ਦੇ ਜੋ ਮੇਨ ਦਰਵਾਜ਼ੇ 'ਤੇ ਜਾਂ ਬਾਹਰ ਦੇ ਮੇਨ ਗੇਟ 'ਤੇ ਤੁਸੀਂ ਇਸ ਨੂੰ ਇੱਕ ਕਿੱਲ ਗੱਡ ਕੇ ਉੱਥੇ ਟੰਗ ਦੇਣਾ ਹੈ। ਤੁਸੀਂ ਧਿਆਨ ਰੱਖਣਾ ਦੋਸਤੋ, ਇਹ ਮਾਲਾ ਕਿਸੇ ਵੀ ਇਨਸਾਨ ਦੇ ਜੋ ਵੀ ਬਾਹਰ ਤੋਂ ਆਉਂਦਾ ਆਪਣੇ ਘਰ ਦੇ ਵਿੱਚ, ਉਸਦੇ ਨਜ਼ਰ ਦੇ ਵਿੱਚ ਨਹੀਂ ਆਉਣੀ ਚਾਹੀਦੀ। ਤੁਸੀਂ ਇਸ ਦੇ ਉੱਪਰ ਕੋਈ ਫੋਟੋ ਵੀ ਲਗਾ ਸਕਦੇ ਹੋ ਜਾਂ ਤੁਸੀਂ ਇਸ ਜੋ ਮਾਲਾ ਆਪਾਂ ਟੰਗੀ ਹੈ, ਇਸ ਦੇ ਉੱਪਰ ਤੁਸੀਂ ਕੋਈ ਕੱਪੜੇ ਨਾਲ ਵੀ ਇਸ ਨੂੰ ਢੱਕ ਸਕਦੇ ਹੋ। ਕਹਿਣ ਦਾ ਭਾਵ ਹੈ ਕਿ ਕਿਸੇ ਨੂੰ ਨਜ਼ਰ ਨਹੀਂ ਆਉਣੀ ਚਾਹੀਦੀ। ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਸੀਂ ਦੋਸਤੋ ਕੁਝ ਕੁ ਹੀ ਦਿਨਾਂ ਦੇ ਵਿੱਚ ਆਪਣੇ ਘਰ ਦੇ ਵਿੱਚ ਤੁਸੀਂ ਕੁਝ ਫਰਕ ਮਹਿਸੂਸ ਕਰੋਗੇ। ਤੁਸੀਂ ਫਰਕ ਮਹਿਸੂਸ ਕਰੋਗੇ ਕਿ ਜਿਹੜਾ ਵੀ ਪੈਸਾ ਤੁਹਾਡੇ ਘਰ ਦੇ ਵਿੱਚ ਆਉਂਦਾ ਹੈ, ਉਹ ਪੈਸਾ ਟਿਕ ਕੇ ਤੁਹਾਡੇ ਘਰ ਦੇ ਵਿੱਚ ਹੀ ਰਹੇਗਾ। ਕਿਉਂਕਿ ਦੋਸਤੋ, ਪੈਸਾ ਕਮਾਉਂਦੇ ਤਾਂ ਬਹੁਤ ਲੋਕ ਨੇ, ਪਰ ਪੈਸਾ ਖੜ੍ਹਦਾ ਕਿਸੇ ਦੇ ਵੀ ਘਰੇ ਨਹੀਂ ਆ। ਮੰਨ ਲਓ ਇੱਕ ਸਾਈਡ ਤੋਂ ਪੈਸਾ ਆਇਆ ਤਾਂ ਦੂਸਰੀ ਸਾਈਡ ਤੋਂ ਪੈਸਾ ਖਰਚ ਹੋ ਜਾਂਦਾ। ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਸੀਂ ਇਹੀ ਫਰਕ ਮਹਿਸੂਸ ਕਰੋਗੇ ਕਿ ਤੁਹਾਡੇ ਘਰ ਜੋ ਪੈਸਾ ਉਹ ਟਿਕਣਾ ਸ਼ੁਰੂ ਹੋ ਜਾਵੇਗਾ। ਕਿਉਂਕਿ ਦੋਸਤੋ, ਘਰ ਦੇ ਵਿੱਚ ਸਭ ਤੋਂ ਜ਼ਰੂਰੀ ਬਰਕਤ ਹੁੰਦੀ ਹੈ, ਕਿਉਂਕਿ ਪੈਸਾ ਕਮਾਉਂਦੀ ਤਾਂ ਬਹੁਤ ਦੁਨੀਆ ਹੈ, ਪਰ ਘਰ ਦੇ ਵਿੱਚ ਬਰਕਤ ਕਿਸੇ ਕਿਸੇ ਦੇ ਹੀ ਰਹਿੰਦੀ ਹੈ। ਜਿਹੜਾ ਅੱਜ ਦਾ ਉਪਾਅ ਆਪਾਂ ਤੁਹਾਨੂੰ ਦੱਸਿਆ ਦੋਸਤੋ, ਇਸ ਛੋਟੇ ਜਿਹੇ ਉਪਾਅ ਨੂੰ ਕਰਨ ਤੋਂ ਬਾਅਦ ਆਪਣੇ ਘਰ ਦੇ ਵਿੱਚ ਬਰਕਤ ਰਹਿਣੀ ਸ਼ੁਰੂ ਹੋ ਜਾਵੇਗੀ। ਇਹ ਬਹੁਤ ਹੀ ਪੁਰਾਣਾ ਟੋਟਕਾ ਹੈ। ਸੋ ਦੋਸਤੋ, ਤੁਸੀਂ ਵੀ ਇਸ ਉਪਾਅ ਨੂੰ ਜ਼ਰੂਰ ਕਰਿਓ ਅਤੇ ਜੇਕਰ ਆਪਣੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੈ ਤਾਂ ਇਸ ਨੂੰ ਅੱਗੇ ਵੀ ਜ਼ਰੂਰ ਸ਼ੇਅਰ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।